ਫੋਟੋ ਹੋ ਜੂ ਸਰ। ਇਕੱਠੀ ਬੋਲ ਦਿਓ, 2.5 ਲੱਖ ਦੀ ਇਕੱਠੇ ਹਲਕਿਆਂ ਦੇ। ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਪਟਿਆਲੇ ਦੀ ਸਮੁੱਚੀ ਸਤਿਕਾਰਯੋਗ ਜੋ ਸਾਰੇ ਹਲਕਿਆਂ ਤੋਂ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਪਾਰਟੀ ਵੱਲੋਂ, ਵਰਕਿੰਗ ਕਮੇਟੀ ਵੱਲੋਂ ਬਹੁਤ ਹੀ ਸਤਿਕਾਰਯੋਗ ਸ੍ਰੀ ਐਨ.ਕੇ. ਸ਼ਰਮਾ ਜੀ ਅਤੇ ਮੈਨੂੰ ਜ਼ਿਲ੍ਹਾ ਪਟਿਆਲੇ ਦੀ ਭਰਤੀ ਮੁਹਿੰਮ ਦਾ ਅਬਜ਼ਰਵਰ ਲਾਇਆ ਸੀ। ਜਿਹੜੀ ਭਰਤੀ ਮੁਹਿੰਮ ਇੱਕ ਮਹੀਨਾ ਚੱਲੀ, ਜਿਹੜੀ ਕੱਲ੍ਹ ਸਮਾਪਤ ਹੋਈ ਹੈ ਭਰਤੀ, ਇੱਕ ਮਹੀਨੇ ਦੇ ਵਿੱਚ ਤਕਰੀਬਨ 2.5 ਲੱਖ ਦੇ ਕਰੀਬ ਜਿਹੜੀ ਹੈ ਉਹ ਭਰਤੀ ਦੀਆਂ ਜਿਹੜੀਆਂ ਉਹ ਸਲਿੱਪਾਂ ਗਈਆਂ ਪਟਿਆਲੇ ਜ਼ਿਲ੍ਹੇ ਦੀ। ਮਤਲਬ 2.5 ਲੱਖ ਭਰਤੀ ਹੈ ਜਿਹੜੀ ਉਹ 25 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਹੋਈ ਆ ਅੱਠੋਂ ਹਲਕਿਆਂ ਦੇ ਵਿੱਚ, ਉਹ ਸਾਰੀ ਅਸੀਂ ਪਾਰਟੀ ਦਫ਼ਤਰ ਜਿਹੜੀ ਆ ਬਕਾਇਦਾ ਭਰਤੀ ਦੀਆਂ ਕਾਪੀਆਂ ਅਤੇ ਜਿਹੜਾ ਚੰਦਾ ਇਕੱਠਾ ਹੋਇਆ 10 ਰੁਪਏ ਇੱਕ ਬੰਦੇ ਮੈਂਬਰ ਦੀ ਜਿਹੜੀ ਫੀਸ ਆ, ਉਹ ਸਾਰੀ ਪਾਰਟੀ ਦਫ਼ਤਰ ਜਮ੍ਹਾਂ ਕਰਾ ਦਾਂਗੇ। ਜਿਵੇਂ ਕਿ ਰਾਜੂ ਖੰਨਾ ਜੀ ਨੇ ਕਿਹਾ ਕਿ ਆਹ ਸਤਿਕਾਰਯੋਗ, ਮੇਰੀ ਬੇਨਤੀ ਹੈ, ਕੈਮਰਾ ਘੁਮਾ ਦਿਓ, ਆਹ ਲੀਡਰਸ਼ਿਪ ਬੈਠੀ ਆ, ਸ਼ੁਤਰਾਣੇ ਤੋਂ ਬੈਠੇ ਨੇ, ਘਨੌਰ ਤੋਂ ਬੈਠੇ ਨੇ, ਐਸਜੀਪੀਸੀ ਮੈਂਬਰ ਸਾਹਿਬਾਨ ਬੈਠੇ ਨੇ, ਸਨੌਰ ਤੋਂ ਬੈਠੇ ਨੇ, ਨਾਭੇ ਤੋਂ ਬੈਠੇ ਨੇ, ਪਟਿਆਲਾ ਸ਼ਹਿਰੀ, ਪਟਿਆਲਾ ਦਿਹਾਤੀ, ਰਾਜਪੁਰਾ, ਕਿਹੜਾ ਹਲਕਾ ਹੈ ਜਿੱਥੇ ਭਰਤੀ ਨਹੀਂ ਹੋਈ? ਤੇ ਇਹ ਲੀਡਰਸ਼ਿਪ ਜਿਨ੍ਹਾਂ ਨੇ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਸੰਘਰਸ਼ ਦੇ ਵਿੱਚ ਲਾਤੀ, ਇਹ ਲੀਡਰਸ਼ਿਪ ਕੋਈ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਜਾਂ ਕਿਸੇ ਹੋਰ ਪਾਰਟੀ ਦੇ ਵਰਕਰਾਂ ਦੀ ਭਰਤੀ ਕਰਕੇ ਆਏ ਨੇ? ਤੇ ਇਹਨਾਂ ਦੇ ਸਾਰੀ ਉਮਰ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਹੀ ਇਹਨਾਂ ਨੇ ਸਾਰੀ ਆਪਣਾ ਰਾਜਨੀਤਿਕ ਜੀਵਨ ਲਾਇਆ ਤੇ ਉਹਨਾਂ ਤੋਂ ਹੀ ਭਰਤੀ ਕਰਵਾਈ ਆ। ਪਹਿਲੀ ਗੱਲ ਤਾਂ ਬੋਗਸ ਕਹਿਣ ਵਾਲਿਆਂ ਨੂੰ ਮੈਂ ਹੈਰਾਨੀ ਆ। ਤੇ ਦੂਜਾ ਵਿਸ਼ਾ ਕਿ ਜਿਵੇਂ ਕੱਲ੍ਹ ਹਲਕਾ ਸਨੌਰ ਪਟਿਆਲੇ ਦਾ ਭੁੰਨਰਹੇੜੀ ਕਸਬਾ, ਚੰਦੂਮਾਜਰਾ ਸਾਹਿਬ ਨੇ ਆਰਗੇਨਾਈਜ਼ ਕੀਤਾ ਸਮਾਗਮ। ਚਲੋ ਸੰਗਤ ਉੱਥੇ ਗੁਰੂ ਘਰ ਗਈ, ਸੰਗਤ ਨੂੰ ਮੈਂ ਮਾੜਾ ਨਹੀਂ ਕਹਿੰਦਾ, ਸੰਗਤ ਬਹੁਤ ਤਰ੍ਹਾਂ ਦੇ ਨਾਲ, ਭਾਵਨਾ ਦੇ ਨਾਲ ਕੋਈ ਸਮਾਗਮ ਹੁੰਦਾ, ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ, ਚਲੇ ਜਾਂਦੇ ਨੇ। ਪਹਿਲੀ ਗੱਲ ਤਾਂ ਅੱਧੇ ਪੰਜਾਬ ਚੋਂ ਸੁਨੇਹੇ ਲਾ ਕੇ ਬੰਦੇ ਇਕੱਠੇ ਕਰੇ ਤੇ ਬੰਦਾ ਹੋਇਆ 200 ਇਕੱਠਾ, ਅੱਧੇ ਪੰਜਾਬ ਚੋਂ ਫੋਨ ਕੀਤੇ। ਤੇ ਆਰਗੇਨਾਈਜ਼ ਕਰਨ ਵਾਲਾ ਕੌਣ? ਪ੍ਰੇਮ ਸਿੰਘ ਚੰਦੂਮਾਜਰਾ ਜੀ। ਤੇ ਮੁੱਖ ਮਹਿਮਾਨ ਕੌਣ? ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ। ਹੁਣ ਮੁੱਦਾ ਇਹ ਹੈ ਕਿ ਜਿਹੜਾ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਜੀ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ੍ਹ ਕੇ ਝੂਠ ਬੋਲ ਕੇ ਆਏ, ਤੇ ਗਿਆਨੀ ਹਰਪ੍ਰੀਤ ਸਿੰਘ ਜੀ ਪੂਰੀ ਦੁਨੀਆ ਨੇ ਦੇਖਿਆ, ਇੱਥੋਂ ਤੱਕ ਵੀ ਟੋਕਦੇ ਨਜ਼ਰ ਆਉਂਦੇ ਸੀ ਕਿ ਉਂਗਲਾਂ ਨਾ ਕਰ, ਤੂੰ ਅਕਾਲ ਤਖਤ ਪਰ ਉਂਗਲਾਂ ਕਰਦਾ, ਤੂੰ ਝੂਠ ਬੋਲਦਾ, ਤੂੰ ਆਹ ਤੇਰੇ ਬਿਆਨ ਨੇ। ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਸਤਿਕਾਰਯੋਗ ਹੋ, ਤੁਸੀਂ ਦਿਖਾਉਂਦੇ ਸੀ ਨਾ ਬਿਆਨ ਲੱਗੇ ਵੇ, ਤੇ ਚੰਦੂਮਾਜਰਾ ਸਾਹਿਬ ਕਹਿੰਦੇ ਨੇ ਇਹ ਤਾਂ ਪਾਰਟੀ ਨੇ ਬਿਆਨ ਲਾਤਾ, ਇਹ ਮੇਰਾ ਬਿਆਨ ਨਹੀਂ।
ਚਲੋ, ਝੂਠ ਬੋਲਤਿਆ। ਕੁਝ ਦਿਨਾਂ ਬਾਅਦ ਵੀਡੀਓ ਜਨਤਕ ਹੋਈ ਤੇ ਅਸੀਂ ਉਹ ਵੀਡੀਓ ਪੈਨ ਡਰਾਈਵ 'ਚ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੀ ਦੇ ਕੇ ਆਏ ਸੀ ਕਿ ਇਹ ਤਾਂ ਬੰਦੇ ਜਮੇ ਬੇਸ਼ਰਮ ਨੇ, ਝੂਠ ਬੋਲਿਆ ਏ। ਇੱਥੋਂ ਤੱਕ ਚੰਦੂਮਾਜਰਾ ਸਾਹਿਬ ਸੰਬੋਧਨ ਕਰਦੇ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇਤੀ, ਇਹ ਫੈਸਲਾ ਭਾਈਚਾਰਕ ਸਾਂਝ ਵਾਲਾ ਫੈਸਲਾ ਹੈ। ਅੱਗੋਂ ਪੱਤਰਕਾਰ ਸਾਹਿਬ ਪੁੱਛਦੇ ਨੇ ਕਿ ਚੰਦੂਮਾਜਰਾ ਸਾਹਿਬ, ਉਹ ਆਪ ਤਾਂ ਪੇਸ਼ ਹੋਇਆ ਨਹੀਂ ਰਾਮ ਰਹੀਮ, ਤੇ ਚੰਦੂਮਾਜਰਾ ਸਾਹਿਬ ਇੱਥੇ ਤੱਕ ਕਹਿੰਦੇ ਨੇ, ਕਹਿੰਦੇ ਹੁਣ ਤਾਂ ਵੀਡੀਓ ਕਾਨਫਰੰਸ ਰਾਹੀਂ ਬਹੁਤ ਕੁਝ ਹੋ ਜਾਂਦਾ, ਹੁਣ ਪੇਸ਼ ਹੋਣ ਦੀ ਲੋੜ ਨਹੀਂ। ਇੱਥੋਂ ਤੱਕ ਕਿਹਾ ਤੇ ਅਕਾਲ ਤਖਤ ਸਾਹਿਬ ਤੇ ਝੂਠ ਬੋਲੀ ਗਿਆ, ਕਹਿੰਦਾ ਮੈਂ ਤਾਂ ਬਿਆਨ ਨਹੀਂ ਦਿੱਤਾ ਕੋਈ। ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਸਾਬਕਾ ਜਥੇਦਾਰ ਹੁਣ ਹੋ, ਜਦੋਂ ਅਸੀਂ ਸ਼ਿਕਾਇਤ ਦੇ ਕੇ ਆਏ ਸੀ ਉਦੋਂ ਮੌਜੂਦਾ ਸੀ ਤੇ ਤੁਸੀਂ ਉਹ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਮੌਜੂਦ ਸੀ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਪਰ ਕੀ ਇਹਨਾਂ ਬੰਦਿਆਂ ਨੂੰ ਜਿਹੜੇ ਝੂਠ ਬੋਲ ਕੇ ਆਏ ਉਹਨਾਂ ਨੂੰ ਸਜ਼ਾਵਾਂ ਲਾਉਣੀਆਂ ਸੀ ਤੁਸੀਂ? ਪਰ ਤੁਸੀਂ ਉਲਟ ਕੀ ਕਰ ਰਹੇ ਹੋ? ਤੁਸੀਂ ਆ ਕੇ ਜੱਫੀਆਂ ਪਾ ਕੇ ਸਟੇਜਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਸੋਹਲੇ ਗਾਏ ਜਾ ਰਹੇ ਨੇ। ਮੇਰੀ ਪੂਰੀ ਦੁਨੀਆ 'ਚ ਵਸਦੀ ਕੌਮ ਨੂੰ ਬੇਨਤੀ ਹੈ, ਇਹ ਲੜਾਈ ਨੂੰ ਸਮਝੋ, ਇਹ ਲੜਾਈ ਦੀ ਸਕ੍ਰਿਪਟ ਨੂੰ ਸਮਝੋ। ਹੁਣ ਡਰ ਭੈ ਨਹੀਂ ਕੋਈ, ਡਰ ਭੈ ਉਸ ਅਕਾਲ ਪੁਰਖ ਦਾ, ਉਸ ਗੁਰੂ ਦੇ ਭੈ ਦੇ ਹੇਠ ਮੈਂ ਪੂਰੀ ਕੌਮ ਨੂੰ, ਪੂਰੀ ਦੁਨੀਆ 'ਚ ਵਸਦੀ ਕੌਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਮਝੋ ਕਿ ਇਹ ਚਾਲ ਕਿੱਡੀ ਵੱਡੀ ਆ। ਜਿਹੜੇ ਇਨਸਾਨ ਨੂੰ, ਜਿਹੜੇ ਲੋਕਾਂ ਨੂੰ ਗੁਰੂ ਦੇ ਅੱਗੇ ਖੜ ਕੇ ਝੂਠ ਬੋਲਿਆ ਉਹ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਉਹਨਾਂ ਨੂੰ ਸਜ਼ਾਵਾਂ ਤਾਂ ਕੀ ਦੇਣੇ ਸੀ, ਜੱਫੀਆਂ ਪਾ ਕੇ ਸੋਹਲੇ ਗਾ ਰਹੇ ਹੋ। ਫਿਰ ਹੁਣ ਕੀ ਸਮਝੀਏ? ਜਿੰਨੀ ਨਫ਼ਰਤ ਤੁਹਾਡੇ ਸ਼ਬਦਾਂ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਦਿਖਦੀ ਆ, ਕੀ ਇੰਨੀ ਨਫ਼ਰਤ ਲੈ ਕੇ ਉਸ ਪਦਵੀ ਤੇ ਬੈਠ ਕੇ ਤੁਸੀਂ ਨਿਆਂ ਕੀਤਾ? ਇਸ ਗੱਲ ਦਾ ਸਵਾਲ ਬਹੁਤ ਵੱਡਾ ਖੜਾ ਹੋ ਗਿਆ। ਜੀ ਨਹੀਂ ਕਰਦਾ ਸਾਡੀਆਂ ਸੰਸਥਾਵਾਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ, ਗੁਰੂ ਕਿਰਪਾ ਕਰੇ, ਇਨਸਾਨ 'ਚ ਤਾਕਤ ਨਹੀਂ ਹੁੰਦੀ, ਸਿਰ ਵੱਢ ਕੇ ਰੱਖ ਦਿਆਂਗੇ, ਜਿੱਥੇ ਮਰਜ਼ੀ ਲੜਾਈ 'ਚ ਭੇਜ ਦਿਓ। ਪਰ ਕੀ ਜਿਹੜੇ ਲੋਕ ਝੂਠ ਬੋਲ ਕੇ ਆਏ ਉਹਨਾਂ ਸਜ਼ਾਵਾਂ ਦੇਣ ਦੀ ਬਜਾਏ ਜੱਫੀਆਂ ਪਾਈਆਂ ਜਾਣ? ਇਹ ਹਿਰਦੇ ਵਲੂੰਧਰੇ ਜਾਂਦੇ ਨੇ। ਲੜਾਈ ਸੱਚ ਤੇ ਝੂਠ ਦੀ ਆ। ਤੁਸੀਂ ਕੱਲ ਆਪਣੇ ਸੰਬੋਧਨ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੁਲਨਾ ਆਰਐਸਐਸ ਦੇ ਨਾਲ ਕਰ ਰਹੇ ਹੋ ਕਿ ਆਰਐਸਐਸ ਜਿਵੇਂ ਬੀਜੇਪੀ ਲਈ ਪਿੱਚ ਤਿਆਰ ਕਰਦੀ ਹੈ, ਉਵੇਂ ਅਸੀਂ ਪਿੱਚ ਤਿਆਰ ਕਰਾਂਗੇ। ਯਾਰ, ਆਰਐਸਐਸ ਦੀ ਤੁਲਨਾ ਸ਼੍ਰੀ ਅਕਾਲ ਤਖਤ ਸਾਹਿਬ ਨਾਲ? ਤੇ ਆਰਐਸਐਸ ਜੇ ਤੁਹਾਨੂੰ ਇੰਨੀ ਵਧੀਆ ਲੱਗਦੀ ਆ, ਇੰਨੀ ਆਰਗੇਨਾਈਜ਼ ਵਧੀਆ ਲੱਗਦੀ ਆ, ਇੰਨੀ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ, ਫਿਰ ਅਸੀਂ ਕੀ ਸਮਝੀਏ? ਇਹ ਕਿਹੜੀ ਐਨਕਾਂ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਜੇ ਆਰਐਸਐਸ ਦੀ ਵਿਚਾਰਧਾਰਾ ਜਾਂ ਉਹਨਾਂ ਦੀ ਆਰਗੇਨਾਈਜ਼ ਕੰਮ ਕਰਨ ਦਾ ਤਰੀਕਾ ਇੰਨਾ ਵਧੀਆ, ਤਾਂ ਤੁਸੀਂ ਇਹ ਵੀ ਫਿਰ ਦੇਖੋ ਕਿ ਆਰਐਸਐਸ ਨੇ ਬੀਜੇਪੀ ਨੂੰ ਕਦੇ ਜਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੰਨਾ ਭੰਡਿਆ? ਪਰ ਤੁਸੀਂ ਤਾਂ ਰੋਜ਼ ਸਟਾਰਟ ਹੀ ਅਕਾਲੀ ਦਲ ਤੋਂ ਹੁੰਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਕੱਲ ਵੀ ਤੁਸੀਂ ਬੋਲ ਕੇ ਗਏ। ਸਿੰਘ ਸਾਹਿਬਾਨ ਜੀ, ਬੇਨਤੀ ਆ, ਤੁਸੀਂ ਪਟਿਆਲੇ ਜ਼ਿਲ੍ਹੇ ਵਿੱਚ ਆਏ, ਪਟਿਆਲੇ ਜ਼ਿਲ੍ਹੇ ਵਿੱਚ ਸਨੌਰ ਹਲਕੇ 'ਚ ਆ ਕੇ ਗਏ, ਨਾਲ ਲੱਗਦਾ ਘਨੌਰ, ਸਮਾਣਾ, ਰਾਜਪੁਰਾ, ਸ਼ੁਤਰਾਣਾ, ਪਟਿਆਲਾ 2, ਪਟਿਆਲਾ ਸ਼ਹਿਰੀ, ਨਾਭਾ, ਇਹਨਾਂ ਹਲਕਿਆਂ ਦੇ ਵਿੱਚ ਆ ਜਿਹੜੇ ਹਲਕਿਆਂ ਤੁਸੀਂ ਆ ਕੇ ਗਏ, ਜਿਹੜੇ ਹਲਕਿਆਂ ਦੇ ਵਿੱਚ ਕਰਪਸ਼ਨ, ਪਿੰਡ ਪਿੰਡ ਨਸ਼ਾ, ਸਰਪੰਚਾਂ ਦੀਆਂ ਬੋਲੀਆਂ ਲਾ ਕੇ ਪੈਸੇ ਇਹਨਾਂ ਹਲਕਿਆਂ 'ਚ, ਆਹ ਘਨੌਰ ਸਨੌਰ ਸਮਾਣੇ 'ਚ ਬੋਲੀਆਂ ਲਾ ਕੇ ਪੈਸੇ ਸਰਪੰਚ ਬਣੇ ਨੇ, ਉਹਨਾਂ ਬਾਰੇ ਬੋਲੇ? ਨਹੀਂ ਬੋਲੇ। ਕੱਲ੍ਹ ਬੀਜੇਪੀ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬੱਸਾਂ ਯੂਜ਼ ਕੀਤੀਆਂ ਜਾ ਰਹੀਆਂ ਨੇ, ਉਹਦੇ ਬਾਰੇ ਬੋਲੇ? ਨਹੀਂ ਬੋਲੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਧਾ ਦਖਲ ਦਿੱਲੀ ਦਾ, ਤੁਸੀਂ ਬੋਲਦੇ ਹੋ? ਨਹੀਂ ਬੋਲਦੇ। ਉਧਰ ਤੁਹਾਡੀ ਕੋਈ ਗੱਲ ਨਹੀਂ ਜਾਂਦੀ। ਇਹ ਗੱਲਾਂ ਹੁਣ ਸਾਨੂੰ ਦੁੱਖ ਪਹੁੰਚਾ ਰਹੀਆਂ ਨੇ ਕਿ ਜਿਹੜੇ ਬੰਦਿਆਂ ਦੇ ਨਾਲ ਤੁਸੀਂ ਸਟੇਜਾਂ ਸਾਂਝੀਆਂ ਕਰ ਰਹੇ ਹੋ, ਜਥੇਦਾਰ ਜੀ, ਇਹ ਲੋਕ ਉਹ ਕਾਲੇ ਪੱਥਰ ਨੇ ਜਿਨ੍ਹਾਂ ਦੇ ਨਾਲ, ਕਾਲਸ ਦੇ ਨਾਲ ਜਿਹੜਾ ਕੋਈ ਕੋਲ ਬੈਠੂਗਾ, ਉਹ ਵੀ ਕਾਲਾ ਹੋ ਜਾਵੇਗਾ। ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਗੁਰੂ ਦੇ ਸਾਹਮਣੇ ਐ ਖੜ੍ਹ ਕੇ ਕਹਿ ਦੇਣ ਕਿ ਮੈਂ ਗੁਰੂ ਦੇ ਸਾਹਮਣੇ ਖੜ੍ਹ ਕੇ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿਣਾ ਕਿ ਮੈਂ ਕੋਈ ਸੌਦੇ ਸਾਧ ਦੀ ਤਰਦੀਦ ਨਹੀਂ ਕੀਤੀ, ਕੋਈ ਉਹਦੀ ਹਮਾਇਤ ਨਹੀਂ ਕੀਤੀ ਉਹਦੇ ਮਾਫੀ ਦੀ, ਤੇ ਬਾਅਦ ਚੋਂ ਵੀਡੀਓ ਜਨਤਕ ਹੋ ਜਾਵੇ, ਉਹ ਕਾਲੇ ਪੱਥਰਾਂ ਤੋਂ ਘੱਟ ਨਹੀਂ ਹੈਗੇ ਲੋਕ। ਤੇ ਉਹ ਕਾਲੇ ਪੱਥਰ ਅੱਜ ਤੁਸੀਂ ਆਪਣੀ ਝੋਲੀ ਪਵਾਈ ਫਿਰਦੇ ਹੋ, ਉਹ ਕਾਲੇ ਪੱਥਰਾਂ ਨੇ ਸਾਰਾ ਕੁਝ ਕਾਲਾ ਕਰ ਦੇਣਾ। ਇਹ ਲੜਾਈ ਹੁਣ ਸੱਚ ਤੇ ਝੂਠ ਦੀ ਹੈ, ਇਹ ਤੋਂ ਪਿੱਛੇ ਨਹੀਂ ਹਟਾਂਗੇ। ਸੱਚ ਬੋਲਣੋਂ ਕੋਈ ਡਰ ਭੈ ਨਹੀਂ ਚਾਹੀਦਾ। ਜਿਹੜੇ ਨੌਜਵਾਨ ਅਮਰੀਕਾ ਨੇ ਜਹਾਜ਼ਾਂ 'ਚ ਭਰ ਕੇ ਪੰਜਾਬ ਦੀ ਧਰਤੀ ਤੇ ਉਤਾਰ ਤੇ, ਤੇ ਸਿਰ ਤੇ ਦਸਤਾਰ ਨਹੀਂ, ਇਹ ਦੇਸ਼ ਦੀ ਜਿਹੜੀ ਹਕੂਮਤ ਹੈ, ਜਿਹੜੇ ਪ੍ਰਧਾਨ ਮੰਤਰੀ ਨੂੰ ਆਪਾਂ ਕਹਿੰਦੇ ਆ ਕਿ ਪੂਰੇ ਵਰਲਡ ਦੇ ਵਿੱਚ ਬੜਾ ਤਕੜਾ ਸਟਰੋਂਗ ਪ੍ਰਧਾਨ ਮੰਤਰੀ ਆ, ਉਦੋਂ ਲੈ ਕੇ ਤੁਹਾਡੇ ਤੱਕ ਇੱਕ ਸ਼ਬਦ ਨਹੀਂ ਆਇਆ। ਤੁਸੀਂ ਪੁੱਛਿਆ ਸਰਕਾਰ ਨੂੰ? ਤੁਸੀਂ ਕਹਿੰਦੇ ਹੋ ਯਾਰੀ ਆ, ਯਾਰੀ ਨਹੀਂ ਹੁੰਦੀ ਕਦੇ ਦਿੱਲੀ ਦੇ ਨਾਲ, ਸਮਝੌਤੇ ਹੁੰਦੇ ਨੇ ਮੁੱਦਿਆਂ ਤੇ, ਸ਼ਰਤਾਂ ਤੇ, ਯਾਰੀਆਂ ਨਹੀਂ ਹੁੰਦੀਆਂ। ਤੁਸੀਂ ਕਹਿੰਦੇ ਹੋ ਕਿ ਰਾਘਵ ਚੱਢਾ, ਭਗਵੰਤ ਮਾਨ, ਅਮਿਤ ਸ਼ਾਹ ਨਾਲ ਮੇਰੀ ਕਾਬਲੀਅਤ ਕਰਕੇ ਜੇ ਮੇਰੀ ਸਾਂਝ ਆ ਤਾਂ ਹੈਗੀ ਆ ਤਾਂ ਹੈਗੀ ਆ। ਜਥੇਦਾਰ ਜੀ, ਕਾਬਲੀਅਤ ਕਿਸੇ ਦੀ ਨਹੀਂ ਹੁੰਦੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਪਦਵੀ ਹੈ ਜਥੇਦਾਰ ਸਾਹਿਬਾਨ ਦੀ, ਜਿਹੜਾ ਉੱਤੇ ਬਹਿੰਦਾ ਉਹ ਸਤਿਕਾਰਯੋਗ ਹੈ, ਉਹਦੇ ਅੱਗੇ ਸਿਰ ਝੁਕਦਾ ਹਰੇਕ ਦਾ। ਤੇ ਉਹ ਉਹਨਾਂ ਦੀਆਂ ਸਾਂਝਾਂ ਉਹ ਪਦਵੀ ਕਰਕੇ ਤੁਹਾਡੇ ਨਾਲ ਨੇੜਤਾ ਪਾ ਰਹੀਆਂ, ਪਰ ਆਪਾਂ ਨਹੀਂ ਸਮਝ ਰਹੇ। ਜਥੇਦਾਰ ਜੀ, ਤੁਹਾਡੀਆਂ ਬੋਲ ਪਹਿਲਾਂ ਵੀ ਚੁਭਦੇ ਸੀ ਬਹੁਤ। ਮੇਰੀ ਤੁਸੀਂ ਫੇਸਬੁੱਕ ਕੱਢ ਕੇ ਦੇਖੋ, ਤੁਹਾਡੀਆਂ ਉਹ ਸਪੀਚਾਂ ਨੂੰ ਅਸੀਂ ਆਪਣੀ ਫੇਸਬੁੱਕ ਤੇ ਮਾਣ ਨਾਲ ਪਾਉਂਦੇ ਸੀ। ਪਰ ਜਦੋਂ ਤੁਸੀਂ ਕਿਹਾ ਕਿ ਰਾਘਵ ਚੱਢੇ ਦੇ ਵਿਆਹ ਤੇ ਮੈਂ ਗਿਆ ਤੇ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਇੱਕ ਨੱਚਣ ਗਾਉਣ ਵਾਲੀ ਨੂੰ ਮਿਲਣਾ ਚਾਹੁੰਦੇ ਸੀ, ਇਹ ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ, ਫਿਰ ਗੋਲੀ ਲੰਘਦੀ ਹੈ ਇੱਥੇ ਨੂੰ। ਕਿ ਸਾਡੇ ਜਥੇਦਾਰ ਕਹਿਣ ਕਿ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਨੂੰ, ਇੱਕ ਨੱਚਣ ਗਾਉਣ ਵਾਲੀ ਨੂੰ ਮਿਲਣਾ ਚਾਹੁੰਦੇ ਨੇ, ਇਹਦੇ ਕੀ ਮਾਇਨੇ ਕੱਢੀਏ ਹੁਣ? ਤੁਸੀਂ ਕਹਿੰਦੇ ਹੋ ਯਾਰੀ ਹੈਗੀ ਆ ਤਾਂ ਹੈਗੀ ਆ, ਇਹਦੇ ਕੀ ਮਾਇਨੇ ਕੱਢੀਏ ਹੁਣ? ਜਿਹੜੇ ਲੋਕਾਂ ਨੂੰ ਤੁਸੀਂ ਸਜ਼ਾਵਾਂ ਦੇਣੀਆਂ ਸੀ, ਉਹ ਲੋਕਾਂ ਨਾਲ ਜੱਫੀਆਂ ਪਾ ਕੇ ਸਟੇਜਾਂ ਤੇ ਖੜ੍ਹ ਕੇ ਹੁਣ ਤੁਸੀਂ ਰਾਜਨੀਤਿਕ ਸਫ਼ਰ ਸ਼ੁਰੂ ਕੀਤਾ, ਮੁਬਾਰਕ, ਪਰ ਇਹਨਾਂ ਸਵਾਲਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣੇ ਨੇ। ਜਿਹੜੇ ਅਕਾਲੀ ਦਲ ਦੇ ਵਰਕਰਾਂ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ ਬੋਗਸ ਕਹਿ ਕਹਿ ਕੇ, ਜਿਹੜੇ ਵਰਕਰ 2017 ਤੋਂ ਬਾਅਦ ਸਰਕਾਰ ਨਹੀਂ ਆਈ, 8 ਸਾਲ ਹੋ ਗਏ ਜਿਨ੍ਹਾਂ ਨੂੰ ਨੰਗੇ ਪਿੰਡੇ ਲੜਦਿਆਂ ਨੂੰ, ਕੀ ਆਪਾਂ ਉਹਨਾਂ ਨੂੰ ਬੋਗਸ ਕਹਿ ਰਹੇ ਹਾਂ? ਤੇ ਕੇਵਲ ਤੇ ਕੇਵਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਗੱਦਾਰ ਲਹਿਰ ਵਾਲੇ ਅਤੇ ਤੁਸੀਂ ਕੀ ਕੇਵਲ ਤੇ ਕੇਵਲ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਅਕਾਲੀ ਦਲ ਨੂੰ ਨਿੰਦਣ ਲਈ ਠੇਕਾ ਲੈ ਲਿਆ? ਕਮੀਆਂ ਅਕਾਲੀ ਦਲ 'ਚ ਹੋਣਗੀਆਂ, ਖਾਮੀਆਂ ਹੋਣਗੀਆਂ, ਕਿਹੜੀ ਪਾਰਟੀ 'ਚ ਨਹੀਂ? ਪਰ ਪੂਰੀ ਦੁਨੀਆ ਦੇ ਵਿੱਚ ਜੇ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਕੋਈ ਪਾਰਟੀ ਰਾਜਨੀਤਿਕ ਝੁਕਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਝੁਕਦਾ। ਕਿਹੜੀ ਕਿਹੜੀ ਗੱਲ ਨਹੀਂ ਮੰਨੀ? ਸਾਰੀਆਂ ਗੱਲਾਂ ਮੰਨੀਆਂ ਗਈਆਂ, ਪਰ ਤੁਸੀਂ ਅਲਝਾਵੇਂ ਵਿੱਚ ਲੈ ਕੇ ਜਾਣ ਬੁੱਝ ਕੇ ਪਾਰਟੀ ਨੂੰ ਕਮਜ਼ੋਰ ਕਰਨ ਲਈ ਇੱਥੋਂ ਤੱਕ ਤੁਸੀਂ ਕਹਿੰਦੇ ਹੋ ਕਿ ਮਾਨਤਾ ਰੱਦ ਹੁੰਦੀ ਹੈ ਤਾਂ ਹੋ ਜਾਵੇ। ਇਹਦੇ ਕੀ ਮਾਇਨੇ ਕੱਢੀਏ ਜਥੇਦਾਰ ਜੀ? ਆ ਹੱਥ ਬੰਨ੍ਹ ਕੇ ਬੇਨਤੀ ਆ, ਬਹੁਤ ਸਤਿਕਾਰ ਦੇ ਨਾਲ ਤੁਸੀਂ ਜਥੇਦਾਰ ਰਹੇ ਹੋ ਤੇ ਕੌਮ ਹੱਥ ਬੰਨ੍ਹ ਕੇ ਬੇਨਤੀ ਕਰਦੀ ਹੈ ਕਿ ਇਦਾਂ ਦੀਆਂ ਤੁਹਾਡੀਆਂ ਕਾਰਵਾਈਆਂ ਜਿੱਥੇ ਕੌਮ ਦਾ ਮਨ ਦੁਖੀ ਕਰ ਰਹੀਆਂ ਨੇ, ਉੱਥੇ ਅਕਾਲੀ ਦਲ ਦੇ ਵਰਕਰ ਜਿਹੜੇ ਨੰਗੇ ਪਿੰਡੇ ਪੰਜਾਬ ਲਈ ਤੇ ਪੰਥ ਲਈ ਲੜ ਰਹੇ ਨੇ, ਉਹਨਾਂ ਦੇ ਦਿਲ ਦੇ ਵਿੱਚ ਦੁੱਖ ਹੁੰਦਾ ਇਸ ਗੱਲ ਦਾ। ਸੋ ਇਸ ਲਈ ਇਹਨਾਂ ਕਾਲੇ ਪੱਥਰਾਂ ਤੋਂ ਬਚੋ, ਜਿਹੜੇ ਅਕਾਲ ਤਖਤ ਦੇ ਅੱਗੇ ਖੜ੍ਹ ਕੇ ਝੂਠ ਬੋਲ ਕੇ ਮੱਥੇ ਤੇ ਕਾਲਖ ਲਾ ਕੇ ਆ ਗਏ, ਅੱਜ ਤੁਸੀਂ ਉਹਨਾਂ ਨੂੰ ਝੋਲੀ ਪਾਈ ਫਿਰਦੇ ਹੋ। ਇਹ ਸਾਰੀ ਕੌਮ, ਸਾਰਾ ਪੰਜਾਬ ਤੇ ਸਾਰੀ ਦੁਨੀਆ ਦੇਖ ਰਹੀ ਆ। ਸੋ ਇੰਨੀਆਂ ਬੇਨਤੀਆਂ ਲੈ ਕੇ ਪਹੁੰਚੇ ਸੀ। ਬਾਕੀ ਆ ਪਟਿਆਲੇ ਜ਼ਿਲ੍ਹੇ ਦੀ ਸਤਿਕਾਰਯੋਗ ਸਾਰੀ ਲੀਡਰਸ਼ਿਪ ਪਹੁੰਚੀ ਆ। ਅੱਜ ਐਨਕੇ ਸ਼ਰਮਾ ਜੀ ਨਹੀਂ ਪਹੁੰਚ ਸਕੇ ਤੇ ਮੈਂ ਇਹਨਾਂ ਦਾ, ਉਹਨਾਂ ਵੱਲੋਂ ਵੀ ਤੇ ਪਾਰਟੀ ਵੱਲੋਂ ਵੀ ਧੰਨਵਾਦ ਕਰਦਾ ਸਾਰੇ ਹਲਕੇ ਦੇ ਆਗੂ ਸਾਹਿਬਾਨਾਂ ਦਾ, ਜਿਨ੍ਹਾਂ ਨੇ ਕੱਲੇ ਕੱਲੇ ਹਲਕੇ 'ਚ ਜਾ ਕੇ ਭਰਤੀ ਕੀਤੀ, ਪਿੰਡ ਪਿੰਡ ਜਾ ਕੇ ਭਰਤੀ ਕੀਤੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਝੰਡਾ ਲੈ ਕੇ ਚੱਲੇ ਨੇ। ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਕੇ ਜਾਵਾਂਗੇ ਸਾਰੇ ਕਿ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਇਹ ਜਿਹੜੀਆਂ ਸਕ੍ਰਿਪਟ ਪਤਾ ਨਹੀਂ ਕਿੰਨੇ ਮਹੀਨੇ ਪਹਿਲਾਂ ਲਿਖੀ ਹੋਈ ਹੈ, ਇਹ ਜਿਹੜੀਆਂ ਚਾਲਾਂ ਨੇ, ਇਹਨਾਂ ਤੋਂ ਅਕਾਲੀ ਦਲ ਨੂੰ ਬਚਾਵੇ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ, ਪੰਥ ਦੀ ਚੜ੍ਹਦੀ ਕਲਾ ਲਈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੁਣੌਤੀਆਂ ਨਾਲ ਲੜਨ ਲਈ ਹੋਰ ਮਜ਼ਬੂਤ ਹੋ। ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਰਾਜਨੀਤਿਕ ਜਿਹੜੀ ਲਾਲਸਾ ਉਹ ਬਾਰ-ਬਾਰ ਸਾਹਮਣੇ ਆ ਰਹੀ ਹੈ ਕਿ ਮੈਂ ਰਾਜਨੀਤਿਕ ਜਾਊਂਗਾ, ਇਹ ਗੱਲ ਹੋਣੀ ਚਾਹੀਦੀ ਹੈ। ਮੈਂ ਜਥੇਦਾਰ ਸਾਹਿਬ ਨੂੰ, ਮਤਲਬ ਗੱਲ ਇਹ ਹੈ ਵੀ ਅਸੀਂ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਪਦਵੀ ਐਡੀ ਹੈ ਯਾਰ, ਬੋਲਣ ਨੂੰ ਦਿਲ ਨਹੀਂ ਕਰਦਾ, ਮਤਲਬ ਰੂਹ ਨਹੀਂ ਕਰਦੀ ਕੀ ਬੋਲੀਏ। ਜੇ ਸਵਾਲ ਖੜ੍ਹੇ ਕਰਨ ਲੱਗੇ ਤਾਂ ਬਹੁਤ ਗੱਲਾਂ ਨੇ, ਪਰ ਨਹੀਂ, ਇਹ ਫੇਰ ਵੀ ਮਰਿਆਦਾ 'ਚ ਰਹਾਂਗੇ ਕਿ ਨਹੀਂ ਬੋਲਾਂਗੇ। ਉਹ ਤਾਂ ਬਹੁਤ ਕੁਝ ਕਹਿੰਦੇ ਨੇ ਕਿ ਆਹ ਹੋ ਗਿਆ, ਉਹ ਹੋ ਗਿਆ। ਭਾਈ ਜਦੋਂ ਤੁਸੀਂ ਜਥੇਦਾਰ ਸੀ ਉਦੋਂ ਕਹਿੰਦੇ, ਤੇ ਇਹ ਤਾਂ ਬਿਲਕੁਲ ਸਾਹਮਣੇ ਪਿਕਚਰ, ਇਹ ਪਿਕਚਰ ਕੀ ਕੀ ਸਾਬਤ ਕਰ ਰਹੀ ਆ ਕਿ ਜਿਹੜੇ ਲੋਕਾਂ ਨੂੰ ਸਜ਼ਾਵਾਂ ਲਾਉਣੀਆਂ ਸੀ, ਉਹਨਾਂ ਲੋਕਾਂ ਦੇ ਨਾਲ ਜੱਫੀਆਂ ਪਾਈਆਂ ਜਾ ਰਹੀਆਂ ਨੇ। ਇਹਦੇ ਮਾਇਨੇ ਕੀ ਕੱਢੀਏ? ਤੇ ਕੌਮ ਹੁਣ ਜਦੋਂ ਸਾਹਮਣੇ ਚੀਜ਼ ਆ ਗਈ ਤਾਂ ਹੁਣ ਤਾਂ ਸਾਡਾ ਪੁੱਛਣ ਦਾ ਫਿਰ ਫਰਜ਼ ਹੀ ਬਣਦਾ ਨਾ ਕਿ
ਝਿੰਜਰ ਸਾਹਿਬ, ਤੁਸੀਂ ਚਲੋ ਜੋ ਭਾਵੇਂ ਉਸ ਧੜੇ ਵੱਲੋਂ ਹੋ ਰਿਹਾ, ਭਾਵੇਂ ਇੱਧਰੋਂ ਹੋ ਰਿਹਾ, ਜਿਹੜਾ ਜਿਹੜਾ ਸ਼ੁਭ ਚਿੰਤਕ ਹੈ ਪਾਰਟੀ ਦਾ, ਉਹ ਵਿਚਕਾਰ ਫਸਿਆ ਹੋਇਆ ਤੇ ਉਹਦਾ ਕਹਿਣਾ ਹੈ ਕਿ ਕਿਸੇ ਤਰੀਕੇ ਮਸਲਾ ਹੱਲ ਹੋਵੇ। ਉਹਦੇ ਲਈ ਤੁਸੀਂ ਕੀ ਕਰ ਰਹੇ ਹੋ? ਮੁੱਦਾ ਹਰਪ੍ਰੀਤ ਹੀ ਹੈ ਜਾਂ ਇਕੱਲਾ ਸ਼੍ਰੀ ਅਕਾਲ ਤਖਤ ਸਾਹਿਬ ਹੀ ਹੈ, ਪਾਰਟੀ ਹੀ ਹੈ? ਮਤਲਬ ਇਹਦੇ ਲਈ ਤੁਸੀਂ ਕੀ ਉਪਰਾਲਾ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਕੀਤਾ ਜਾ ਸਕੇ, ਇਕੱਠੇ ਹੋ ਜਾਣ?
ਦੇਖੋ,
ਜਿਹੜਾ ਜਿਹੜਾ ਵਿਚਕਾਰਲਾ ਬੰਦਾ ਤਾਂ ਫਸਿਆ ਹੋਇਆ ਨਾ, ਤੁਹਾਡਾ ਅਕਾਲੀ ਦਲ ਤਾਂ ਇੱਕੋ ਹੀ ਸੀਗਾ ਨਾ, ਇਕੱਠੇ ਹੀ ਤੁਸੀਂ ਬਹਿੰਦੇ ਰਹੇ।
ਵਰਕਰ ਫਸਿਆ ਨਹੀਂ ਹੋਇਆ, ਵਰਕਰ ਨੂੰ ਫਸਾਇਆ ਹੋਇਆ। ਇਹ ਗੱਲ ਦੇ ਵਿੱਚ ਹੀ ਫਰਕ ਹੈ ਕਿ ਵਰਕਰ ਫਸਿਆ ਨਹੀਂ ਹੋਇਆ, ਵਰਕਰ ਨੂੰ ਜਾਣ ਬੁੱਝ ਕੇ ਇੱਕ ਤਰੀਕੇ ਨਾਲ ਫਸਾਇਆ ਹੋਇਆ। ਜਦੋਂ ਭਰਤੀ ਸ਼ੁਰੂ ਹੁੰਦੀ ਹੈ ਤਾਂ ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਸਭ ਦੇ ਸਾਹਮਣੇ ਹੈ ਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਭਰਤੀ ਸ਼ੁਰੂ ਹੋ ਗਈ, ਸ਼ਲਾਘਾ ਕੀਤੀ ਉਸ ਗੱਲ ਦੀ, ਤੇ ਉਹਨਾਂ ਨੇ ਇਸ ਗੱਲ ਦੀ ਵੀ ਸ਼ਲਾਘਾ ਕੀਤੀ ਕਿ ਪੂਰੇ ਭਾਰਤ ਵਰਸ਼ ਦੇ ਵਿੱਚ ਭਰਤੀ ਹੋ ਰਹੀ ਹੈ, ਇਹ ਚੰਗੀ ਗੱਲ ਹੈ। ਤੇ ਵਰਕਿੰਗ ਕਮੇਟੀ ਕੋਲ ਅਧਿਕਾਰ ਆ ਕਿ ਬੰਦੇ ਵਧਾ ਘਟਾ ਸਕਦੇ ਨੇ, ਤੇ ਉਹਨਾਂ ਨੇ ਸਾਰੀ ਜਿਹੜੀ ਵਰਕਿੰਗ ਕਮੇਟੀ, ਦੇਖੋ ਕਾਨੂੰਨੀ ਅੜਚਣ ਇਹ ਹੈ ਵੀ ਕਾਨੂੰਨ ਦੇ ਮੁਤਾਬਕ, ਚੋਣ ਕਮਿਸ਼ਨ ਦੇ ਮੁਤਾਬਕ ਅਕਾਲੀ ਦਲ ਦੀ ਵਰਕਿੰਗ ਕਮੇਟੀ ਕੋਲ ਪਾਵਰ ਹੈ ਭਰਤੀ ਕਰਾਉਣ ਦੀ, ਤੇ ਉਹਨਾਂ ਨੇ ਸਾਰੇ ਅਬਜ਼ਰਵਰ, ਜਿਹੜੀ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨੀ ਗਈ, ਇੱਕ ਸਿਰਫ ਬੀਬੀ ਜੀ ਨੂੰ ਛੱਡ ਕੇ, ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਨੇ, ਬਾਕੀ ਸਾਰੇ ਮੈਂਬਰ ਅਬਜ਼ਰਵਰ ਲਾ ਦਿੱਤੇ ਗਏ। ਕੀ ਉਹਨਾਂ ਨੇ ਕੋਈ ਨਿਗਰਾਨੀ ਕੀਤੀ? ਉਹ ਤਾਂ ਪਹਿਲੇ ਦਿਨ ਤੋਂ ਹੀ ਭੰਡਣ ਲੱਗ ਗਏ ਕਿ ਬੋਗਸ ਹੈ ਜੀ, ਬੋਗਸ ਹੈ ਜੀ। ਮਤਲਬ ਜਿਹੜੇ ਆਗੂਆਂ ਨੇ ਨਿਗਰਾਨ ਕਰਕੇ ਪਾਰਟੀ ਨੂੰ ਤਕੜੇ ਕਰਨ ਦੀ ਜ਼ਿੰਮੇਵਾਰੀ ਸੀ, ਉਹ ਪਹਿਲੇ ਦਿਨ ਤੋਂ ਹੀ ਕਮਜ਼ੋਰ ਕਰਨ ਵਾਲੇ ਬਿਆਨ ਦੇਣ ਲੱਗ ਗਏ। ਹੁਣ ਇਹਦਾ ਮਤਲਬ ਕੀ ਕੱਢੀਏ? ਹੁਣ ਚੁੱਪ ਕਰਕੇ ਸੁਣੀ ਚੱਲੀਏ? ਮਤਲਬ ਹੁਣ ਲੜਾਈ ਸੱਚ ਤੇ ਝੂਠ ਦੀ ਆ, ਪਰ ਹੁਣ ਸੱਚ ਤਾਂ ਸਾਹਮਣੇ ਲਿਆਉਣਾ ਪੈਣਾ ਨਾ। ਆ ਜਿਹੜਾ ਕੱਲ੍ਹ ਵਾਲਾ ਸੀਨ ਹੈ, ਮੇਰੀ ਮੀਡੀਆ ਅੱਗੇ ਬੇਨਤੀ ਹੈ, ਪੂਰੀ ਕੌਮ ਨੂੰ ਦਿਖਾਓ। ਹੁਣ ਦੇਖੋ, ਪਿੱਛੇ ਕੁਝ ਰਹਿ ਨਹੀਂ ਗਿਆ।
ਇਹ ਧਾਮੀ ਸਾਹਿਬ ਵੀ ਅਸਤੀਫਾ ਦੇ ਗਏ ਨੇ, ਉਹ ਇਸ ਮੀਟਿੰਗ ਨੂੰ ਅਟੈਂਡ ਵੀ ਕਰਦੇ ਰਹੇ ਨੇ। ਉਹ ਅਟੈਂਡ ਇਸੇ ਕਰਕੇ ਕਰਦੇ ਰਹੇ ਨੇ ਕਿ ਜੇ ਹੈਗੀ ਸੀ, ਹੋਂਦ ਦੀ ਹੈਗੀ ਸੀ ਤਾਂ ਹੀ ਕਰਦੇ ਸੀ।
ਨਿਗਰਾਨ ਕਰਨੀ ਸੀ ਨਾ, ਨਿਗਰਾਨੀ ਕਰਨੀ ਸੀ।
ਤੇ ਉਹਨਾਂ ਦਾ ਉਹ ਕਿਉਂ ਛੱਡ ਗਏ?
ਫਿਰ ਇਹ ਧਾਮੀ ਸਾਹਿਬ ਨੂੰ ਪੁੱਛ ਸਕਦੇ ਹੋ ਤੁਸੀਂ ਜ਼ਿਆਦਾ ਬਿਹਤਰ, ਕਿਉਂਕਿ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਇਹਦਾ ਜਵਾਬ ਆ ਜਿਹੜਾ ਉਹ ਧਾਮੀ ਸਾਹਿਬ ਬਿਹਤਰ ਦੇ ਸਕਦੇ ਨੇ ਕਿ ਕਿਉਂ ਛੱਡਿਆ, ਕੀ ਉਹਦੇ ਦੇਖੋ, ਕੋਈ ਤਾਂ ਕਾਰਨ ਹੋਏਗਾ ਨਾ।
ਪ੍ਰੈਸ਼ਰ ਬਣਾਇਆ ਜਾ ਰਿਹਾ।
ਧਾਮੀ ਸਾਹਿਬ ਸਤਿਕਾਰਯੋਗ ਨੇ। ਧਾਮੀ ਸਾਹਿਬ, ਉਹੀ ਮੈਂ ਗੱਲ ਕਰਦਾ ਨਾ ਕਿ ਵਰਕਰ ਫਸਿਆ ਨਹੀਂ ਹੋਇਆ, ਵਰਕਰ ਨੂੰ ਫਸਾਇਆ ਹੋਇਆ। ਇਸ ਗੱਲ ਦਾ ਫਰਕ ਸਮਝੋ। ਇਹੀ ਫਰਕ ਕੱਢਣ ਲਈ ਹੁਣ ਅਸੀਂ ਜਿਹੜੀ ਆ ਇਹ ਪਿਕਚਰ ਜਿਹੜੀ ਕੱਲ੍ਹ ਵਾਲੀ ਆ, ਉਹਦੇ ਬਾਰੇ ਸਾਰੀ ਲੀਡਰਸ਼ਿਪ ਸਤਿਕਾਰਯੋਗ ਪਟਿਆਲੇ ਜ਼ਿਲ੍ਹੇ ਦੀ ਬੈਠੀ ਆ ਕਿ ਉਹ ਪਿਕਚਰ ਦੇ ਕੁਝ ਮਾਇਨੇ ਨੇ। ਉਹ ਗਦਾਰ ਲਹਿਰ ਤੇ ਸਿੰਘ ਸਾਹਿਬਾਨ ਦਾ ਉੱਥੇ ਪਹੁੰਚਣਾ, ਜਿਹੜੇ ਲੋਕਾਂ ਨੂੰ ਕਾਲੇ ਪੱਥਰਾਂ ਨੂੰ ਸਜ਼ਾ ਲਾਉਣੀ ਸੀ, ਉਹ ਕਾਲੇ ਪੱਥਰਾਂ ਨੂੰ ਝੋਲੀ 'ਚ ਪਾ ਕੇ ਉਹਨਾਂ ਦੀਆਂ ਵਡਿਆਈਆਂ ਕਰਨੀਆਂ, ਹੁਣ ਇਹ ਤਾਂ ਸਾਹਮਣੇ ਆ ਗਿਆ ਸਾਰਾ ਕੁਝ। ਹੁਣ ਕੀ ਮਾਇਨੇ ਕੱਢੀਏ ਇਹਦੇ? ਸੋ ਇਸ ਲਈ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਉੱਥੋਂ ਆਏ ਹੋਏ ਫੈਸਲਿਆਂ ਦੇ ਅੱਗੇ ਹਰ ਕੋਈ ਸਿੱਖ ਸਿਰ ਝੁਕਾਉਂਦਾ। ਤੇ ਇੱਕ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸੀ, ਉਹਨਾਂ ਨੂੰ ਜਥੇਦਾਰ ਹੀ ਨਹੀਂ ਮੰਨਦੇ ਸੀ। ਉਹ ਤਾਂ ਕਹਿੰਦੇ ਸਾਡੇ ਜਥੇਦਾਰ ਤਾਂ ਹੋਰ ਲਾਏ ਹੋਏ ਨੇ। ਉਹ ਬੰਦੇ ਹੁਣ ਅੱਜ ਕੱਲ ਵਿੱਚ ਮੈਂ ਕਹਿੰਦਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਸ਼ਲਾਘਾ ਕਰ ਰਹੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਜੱਫੀਆਂ ਪਾ ਰਹੇ ਨੇ। ਇਹਦੇ ਮਾਇਨੇ ਕੀ ਕੱਢੀਏ? ਮਤਲਬ ਇਹ ਕਹਾਣੀ ਇੰਨੀ ਗੁੰਝਲਦਾਰ ਹੈ, ਇਹਨੂੰ ਸਮਝਣਾ ਪਵੇਗਾ ਕਿ ਇਹ ਕਿਹੜੀ ਸਕ੍ਰਿਪਟ ਹੈ, ਕਿ ਕਿਵੇਂ ਮਤਲਬ ਪਾਰਟੀ ਦੇ ਵਰਕਰਾਂ ਨੂੰ ਉਲਝਾਇਆ ਜਾ ਰਿਹਾ।